ਮੈਂ ਸਾਰੀਆਂ ਖੇਡਾਂ ਦਾ ਫੈਨ ਆ ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆਰ ਦਾ ਮੈਂ ਦੇਖਦਾ ਰਿਹਾ 골 ਵੀ ਦੇਖੇ ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ ਆ ਠਿਕ ਵੀ ਹੋਇਆ 9-1 ਵੀ ਹੋਇਆ 7-0 5-2 ਸੋ ਐ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾ ਪੰਜਾਬ ਤੋਂ ਕਈਆਂ ਹੋਈਆਂ ਨੇ ਜਿਹੜੀਆਂ 골 ਕਰ ਰਹੀਆਂ ਉੱਥੇ ਜਾ ਕੇ ਤੇ ਹਾਕੀ ਟੀਮ ਨੇ ਹਰਮਨਪ੍ਰੀਤ ਹੋਰ ਆਨੇ ਗੁਰਜੰਟੋ ਹੋਰ ਆਨੇ ਸ਼ਮਸ਼ੇਰ ਹੋਰ ਆਨੇ ਮਨਪ੍ਰੀਤ ਨੇ ਮਨਦੀਪ ਨੇ ਹਾਰਦਿਕ ਨੇ ਵਰਨ ਨੇ ਮਤਲਬ ਕਿਹੜੇ ਪਲੇਅਰ ਦਾ ਨਾਮ ਲਾਵਾਂ ਕਿ ਜਿਹਦੇ ਕੋਲ ਵੀ ਬੋਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬੋਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਇਹਦੇ ਨਾਲ ਉਤਰੂਗੀ ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਵਧੀਆ ਹੈ ਆਸਟ੍ਰੇਲੀਆ ਦੇ ਵਿੱਚ ਪਰ ਇਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਤਦੀਆਂ ਨੇ ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਤੀਆਂ ਨੇ ਮੱਲਾ ਮਾਰੀਆਂ ਨੇ ਚਾਹੇ ਉਹ ਗੋਲਾ ਸੁੱਟਣ ਚੋਵੇ ਚਾਹੇ ਉਹ ਜੈਵਲਿਨ ਚੋਵੇ ਕ੍ਰਿਕਟ ਹੋਵੇ ਔਰ ਔਰਮਨ ਹਾਕੀ ਉਹ ਵੀ ਕੱਲ ਹੀ ਅਜੇ ਮੈਂ ਮੈਚ ਦੇਖ ਰਿਆ ਸੀ ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਐ ਅਸੀਂ ਕਿਸੇ ਤੋਂ ਘੱਟ ਨਹੀਂ ਮੈਂ ਹਮੇਸ਼ਾ ਕਹਿੰਦਾ ਉਹਨਾਂ ਅਸੀਂ ਪੰਜਾਬੀ ਆ ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡਸ ਚੱਲ ਜਾਈਏ ਆਪਣੀਆਂ ਮੱਲਾ ਮਾਰ ਲੈਣੇ ਆ ਮੈਂ ਅਕਸਰ ਇਹ ਵੀ ਗੱਲ ਕਹਿੰਦਾ ਉਹਨਾਂ ਕਈ ਵਾਰ ਇੰਡਸਟਰੀਲਿਸਟ ਆ ਜਾਂਦੇ ਨੇ ਮੈਂ ਕਹਿੰਦਾ ਜੀ ਅਸੀਂ ਪੰਜਾਬੀ ਆ ਪੂਰੀ ਦੁਨੀਆ ਦੇ ਸਿਟੀਜ਼ਨ ਆ ਅਸੀਂ ਗਲੋਬਲ ਸਿਟੀਜ਼ਨ ਆ ਪੰਜਾਬੀ ਅਸੀਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਅਸੀਂ